ਇੱਕ ਲੰਮੀ ਜੱਦੋ-ਜਹਿਦ ਦੇ ਮਗਰੋਂ Dalvir Goldy ਨੂੰ ਕਾਂਗਰਸ ਨੇ ਪਾਰਟੀ ਵਿੱਚ ਤਾਂ ਸ਼ਾਮਲ ਕਰਵਾ ਲਿਆ ਹੈ, ਪਰ ਕੀ ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ Dalvir Goldy ਨੂੰ ਟਿਕਟ ਦੇਵੇਗੀ ਜਾਂ ਫਿਰ ਨਹੀਂ, ਇਸ ਨੂੰ ਲੈ ਕੇ ਅੰਦਰਲੀ ਖਬਰ ਸਾਹਮਣੇ ਆਈ ਹੈ। ਇਸ ਨੂੰ ਲੈ ਕੇ ਚਰਚਾ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਧੂਰੀ ਹਲਕੇ ਦੇ ਵਿੱਚ ਇੱਕ ਖਬਰ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ Dalvir Goldy ਦੋ ਹਜ਼ਾਰ ਸਤਾਈ ਦੇ ਵਿੱਚ ਚੋਣ ਲੜਨਗੇ ਜਾਂ ਫਿਰ ਨਹੀਂ। ਕੀ Dalvir Goldy ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਟਿਕਟ ਦੇਵੇਗੀ ਜਾਂ ਫਿਰ ਨਹੀਂ, ਇਸ ਨੂੰ ਲੈ ਕੇ ਚਰਚਾ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਕੀ ਲੱਗਦਾ ਹੈ ਤੁਹਾਨੂੰ, ਦੋ ਹਜ਼ਾਰ ਸਤਾਈ ਦੇ ਵਿੱਚ ਧੂਰੀ ਧੂਰੀ ਦੇ ਵਿੱਚ ਗੋਲਡੀ ਨੂੰ ਟਿਕਟ ਮਿਲੇਗੀ ਜਾਂ ਫਿਰ ਨਹੀਂ?
ਗਗਨ, ਦੋ ਤਿੰਨ ਇਨਫੋਰਮੇਸ਼ਨਸ ਨੇ ਇਸ ਮੁਕਾਬਲੇ ਦੇ ਵਿੱਚ। ਜਿਹੜੀ ਗੱਲ ਗੋਲਡੀ ਵਾਲੇ ਪਾਸਿਓਂ ਆ ਰਹੀ ਹੈ ਦਬਵੇਂ ਤੌਰ ਤੇ, ਉਹ ਇਹ ਹੈ ਕਿ ਵੀ ਉਹ ਉਹਨਾਂ ਨੂੰ ਟਿਕਟ ਦਿੱਤੀ ਜਾਊਗੀ, ਇਹੀ ਗੱਲ ਉਹਨਾਂ ਦੇ ਆਲੇ ਦੁਆਲੇ ਦੇ ਲੋਕ ਫੈਲਾ ਰਹੇ ਨੇ। ਪਰ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ, ਜੋ ਕਾਂਗਰਸ ਦੇ ਹਲਕਿਆਂ ਚੋਂ ਨਿਕਲ ਕੇ ਆ ਰਹੀ ਹੈ, ਸੋਰਸਸ ਦੱਸਦੇ ਆ, ਉਹ ਇਹ ਬਹੁਤ ਅਹਿਮ ਖਬਰ ਹੈ। ਉਹਦੇ ਮੁਤਾਬਕ ਦੋ ਹਜ਼ਾਰ ਸਤਾਈ ਦੇ ਵਿੱਚ ਕੀ Dalvir Goldy, ਜੇ ਆਪਾਂ ਪ੍ਰਸ਼ਨ ਪੁੱਛਦੇ ਆ ਕਿ Dalvir Goldy ਨੂੰ ਟਿਕਟ ਮਿਲੇਗੀ, ਇਸ ਨੂੰ ਲੈ ਕੇ ਬਹੁਤ ਅਹਿਮ ਖਬਰ ਹੈ ਕਿ Dalvir Goldy ਦੇ ਨਾਲ ਐਜ਼ ਸੱਚ ਐਜ਼ ਇਸ ਤਰ੍ਹਾਂ ਦਾ ਕੋਈ ਵੀ ਵਾਅਦਾ ਨਹੀਂ ਕੀਤਾ ਗਿਆ ਕਿ ਭਾਈ ਟਿਕਟ ਦੇ ਉੱਤੇ ਤੁਹਾਡਾ ਹੀ ਨਾਂ ਲਿਖ ਕੇ ਆਵੇਗਾ। ਗੋਲਡੀ ਨੂੰ ਬਾਕੀ ਜਿੰਨੇ ਵੀ ਉੱਥੇ ਦੋ ਤਿੰਨ ਨਵੇਂ ਮੁਕਾਬਲੇਬਾਜ਼ ਹੈ ਨੇ ਇਸ ਸਮੇਂ, ਉਹਨਾਂ ਦੇ ਨਾਲ ਲਾਈਨ 'ਚ ਲੱਗਣ ਦੇ ਲਈ ਕਿਹਾ ਗਿਆ ਹੈ ਕਿ ਤੁਸੀਂ ਕਤਾਰ 'ਚ ਖੜੇ ਹੋਵੋ, ਇਨ ਕਿਊ ਆ ਜਾਓ, ਤੁਹਾਡਾ ਸਰਵਿਆਂ 'ਚ ਨਾਮ ਬੋਲਿਆ, ਲੋਕਾਂ ਨੇ ਸਰਵਿਆਂ ਦੇ ਵਿੱਚ ਤੁਹਾਨੂੰ ਜ਼ਿਆਦਾ ਪਹਿਲ ਦਿੱਤੀ, ਤੁਹਾਨੂੰ ਟਿਕਟ ਦੇ ਦਿੱਤੀ ਜਾਊਗੀ, ਨਹੀਂ ਜਿਹੜਾ ਤੁਹਾਡੇ ਤੋਂ ਅੱਗੇ ਹੋਇਆ ਉਹਨੂੰ ਟਿਕਟ ਦਿੱਤੀ ਜਾਊਗੀ। ਇਹ ਗੱਲ ਕਾਂਗਰਸ ਦੇ ਅੰਦਰਲੇ ਸੂਤਰ ਇਹ ਗੱਲ ਕਹਿੰਦੇ ਆ, ਖਾਸ ਕਰਕੇ ਧੂਰੀ ਹਲਕੇ ਦੇ ਨਾਲ, ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਇਹ ਸੋਰਸਸ ਇਸ ਗੱਲ ਦੀ ਗਵਾਹੀ ਭਰਦੇ ਆ ਕਿ ਗੋਲਡੀ ਦੇ ਨਾਲ ਐਜ਼ ਸੱਚ ਐਜ਼ ਇਸ ਤਰ੍ਹਾਂ ਦਾ ਕੋਈ ਵੀ ਵਾਅਦਾ ਨਹੀਂ ਕੀਤਾ ਗਿਆ ਕਿ ਗੋਲਡੀ ਨੂੰ ਟਿਕਟ ਗੋਲਡੀ ਦੀ ਪੱਕੀ ਹੈ, ਗੋਲਡੀ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਦੀ ਚੋਣ ਕਾਂਗਰਸ ਦੀ ਟਿਕਟ ਤੇ ਲੜਨਗੇ। ਉਹਨਾਂ ਨੂੰ ਲਾਈਨ 'ਚ ਲਾ ਦਿੱਤਾ ਗਿਆ। ਹੁਣ ਇਹ ਤਾਂ ਹੁਣ ਗੋਲਡੀ ਹੁਣਾਂ ਤੇ ਡਿਪੈਂਡ ਕਰਦਾ ਹੈ ਕਿ ਉਹ ਆਪਣੀ ਕਿੰਨੀ ਕੁ ਦਿਖਾ ਪਾਉਂਦੇ ਨੇ, ਕਿਉਂਕਿ ਪਪੂਲਰ ਤਾਂ ਉਹ ਪਹਿਲਾਂ ਹੀ ਨੇ, ਮਸ਼ਹੂਰ ਤਾਂ ਉਹ ਪਹਿਲਾਂ ਹੀ ਨੇ। ਉਹ ਮੈਨੂੰ ਨਹੀਂ ਲੱਗਦਾ ਕੋਈ ਐਸਾ ਪਿੰਡ ਹੋਊ ਜਿੱਥੇ ਉਹਨਾਂ ਨੂੰ ਕੋਈ ਵਿਅਕਤੀ ਵਿਸ਼ੇਸ਼ ਨਾ ਜਾਣਦਾ ਹੋਵੇ। ਤਾਂ ਉਹ ਹੁਣ ਆਪਣੇ ਸਰਵਿਆਂ ਦੇ ਵਿੱਚ ਅੱਗੇ ਆਪ ਆਉਂਦੇ ਨੇ ਜਾਂ ਨਹੀਂ, ਇੱਕ ਲਹਿਦਾ ਗੱਲ ਹੈ, ਪਰ ਉਹਨਾਂ ਨੂੰ ਲਾਈਨ ਚ ਲਾ ਦਿੱਤਾ ਗਿਆ ਹੈ। ਐਜ਼ ਸੱਚ ਐਜ਼ ਉਹਦੇ ਬਾਰੇ ਉਹਨਾਂ ਨੂੰ ਕੋਈ ਕਲੀਅਰਿਟੀ ਨਹੀਂ ਦਿੱਤੀ ਗਈ।
ਬਾਜਵਾ ਸਾਹਿਬ, Dalvir Goldy ਦੀ ਐਂਟਰੀ ਨੂੰ ਲੈ ਕੇ ਕੀ ਕੁਝ ਹੋਇਆ? ਕਿਹੜੇ ਵੱਡੇ ਲੀਡਰ ਨੇ Dalvir Goldy ਦੀ ਵਾਪਸੀ ਦਾ ਵਿਰੋਧ ਕੀਤਾ ਹੈ, ਕਿਹੜੇ ਨੇ ਹਮਾਇਤ ਕੀਤੀ ਹੈ, ਕੀ ਕੁਝ ਹੋਇਆ ਸੀ?
ਗਗਨ, ਮੋਟੇ ਤੌਰ ਤੇ ਜੋ ਇਨਫੋਰਮੇਸ਼ਨ ਆ ਰਹੀ ਹੈ, ਜੋ ਉਸ ਸਮੇਂ ਉੱਥੇ ਲੋਕ ਮੌਜੂਦ ਸੀ ਉਹਨਾਂ ਦੇ ਰਾਹੀਂ ਜੋ ਖਬਰ ਨਿਕਲ ਕੇ ਆ ਰਹੀ ਹੈ, ਉਹ ਇਹ ਹੈ ਕਿ Dalvir Goldy ਜਦੋਂ ਗਏ ਵਾਪਸੀ ਦੇ ਲਈ, ਜਾਣਕਾਰੀ ਕਹਿੰਦੇ ਕਿ ਵੀ ਇੱਛ ਮਾਹੌਲ ਬਣਿਆ ਹੋਇਆ ਸੀ ਕਿ Dalvir Goldy ਦੀ ਰੀਜੁਆਇਨਿੰਗ, ਰੀ ਐਂਟਰੀ, ਵਾਪਸੀ ਨਹੀਂ ਹੋ ਰਹੀ।
ਅੰਤਤਾ ਕੀ ਹੋਇਆ, ਰਾਜਾ ਵੜਿੰਗ ਜਿਹੜੇ ਕਿ ਦਲਬੀਰ ਗੋਲਡੀ ਦੇ ਲਈ ਪਹਿਲੇ ਦਿਨ ਤੋਂ ਹੀ ਬੈਟਿੰਗ ਕਰ ਰਹੇ ਨੇ, ਜਦੋਂ ਦੇ ਉਹਨਾਂ ਨੇ ਆਮ ਆਦਮੀ ਪਾਰਟੀ ਨਾਲ ਤੋੜ ਵਿਛੋੜ ਕੀਤਾ, ਉਹ ਸਾਰਾ ਕੁਝ ਕਰਨ ਤੋਂ ਬਾਅਦ ਉਹ ਸ਼ੁਰੂ ਤੋਂ ਲੱਗੇ ਹੋਏ ਨੇ, ਰਾਜਾ ਵੜਿੰਗ ਕੋਸ਼ਿਸ਼ ਕਰ ਰਹੇ ਨੇ। ਤਾਂ ਰਾਜਾ ਵੜਿੰਗ ਹੀ ਆਪਣੀ ਕਾਰ ਦੇ ਵਿੱਚ ਬਿਠਾ ਕੇ ਲੈ ਕੇ ਗਏ ਪੰਜਾਬ ਦੀ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੇ ਘਰ। ਪ੍ਰਤਾਪ ਸਿੰਘ ਬਾਜਵਾ ਉਸ ਸਮੇਂ ਤੱਕ ਵਾਹਦ ਐਸੇ ਆਗੂ ਸੀ ਜਿਹੜੇ ਇਸ ਸਾਰੇ ਕਾਸੇ ਦਾ ਵਿਰੋਧ ਕਰ ਰਹੇ ਸੀ। ਜਾਣਕਾਰ ਦੱਸਦੇ ਆ ਕਿ ਬਾਜਵਾ ਫਿਰ ਵੀ ਨਹੀਂ ਮੰਨੇ। ਗੱਲ ਇੱਥੋਂ ਤੱਕ ਚੱਲ ਗਈ ਕਿ ਤਲਖੀ ਜਿਹੜੀ ਆ ਬਾਜਵੇ ਨੇ ਉਹ ਵੀ ਦਿਖਾਈ। ਕੋਈ ਤਾਂ ਲੋਕ ਕਹਿੰਦੇ ਗਾਲਾਂ ਕੱਢੀਆਂ, ਸਾਨੂੰ ਇਸ ਬਾਰੇ ਉਨੀ ਡਿਟੇਲ 'ਚ ਨਹੀਂ ਪਤਾ ਕਿ ਗਾਲਾਂ ਕੱਢੀਆਂ ਜਾਂ ਨਹੀਂ ਕੱਢੀਆਂ, ਪਰ ਤਲਖ ਲਹਿਜਾ ਬਾਜਵੇ ਦਾ ਉੱਥੇ ਜ਼ਰੂਰ ਪ੍ਰਤਾਪ ਬਾਜਵੇ ਹੋਰਾਂ ਦਾ ਦੇਖਣ ਨੂੰ ਮਿਲਿਆ। ਬਾਜਵਾ ਐਂਡ ਤੱਕ ਨਹੀਂ ਮੰਨੇ। ਫਿਰ ਕਿਹਾ ਜਾਂਦਾ ਕਿ ਵੀ ਭੂਪੇਸ਼ ਬਘੇਲ ਦੀ ਐਂਟਰੀ ਜਾਂ ਇਹ ਸਾਰੀਆਂ ਚੀਜ਼ਾਂ ਨੇ ਚੀਜ਼ਾਂ ਨੂੰ ਥੋੜ੍ਹਾ ਮੋੜਾ ਦਿੱਤਾ, ਤਾਂ ਬਾਜਵੇ ਨੇ ਸੋਚਿਆ ਕਿ ਸ਼ਾਇਦ ਇੱਦਾਂ ਕਰ ਲਿਆ ਜਾਵੇ। ਬਾਜਵਾ ਪ੍ਰਤਾਪ ਬਾਜਵਾ ਨੇ ਇਹ ਵੀ ਗੱਲ ਕਹੀ ਵੀ ਤੁਸੀਂ ਵਰਕਰ ਦੇ ਤੌਰ 'ਤੇ, ਇੱਕ ਕਾਰਕੁਨ ਦੇ ਤੌਰ ਦੇ ਉੱਤੇ ਸ਼ਾਮਲ ਹੋ ਰਹੇ ਹੋ, ਲੀਡਰ ਲੂਡਰ ਵਾਲਾ ਕੋਈ ਸੀਨ ਨਹੀਂ। ਬਾਜਵੇ ਇਹ ਗੱਲ ਬਾਜਵੇ ਨੇ ਉੱਥੇ ਕਹੀ ਗੋਲਡੀ ਨੂੰ, ਤੇ ਗੋਲਡੀ ਨੇ ਵੀ ਇਹੀ ਗੱਲ ਕਹੀ ਕਿ ਮੈਂ ਐਜ਼ ਏ ਵਰਕਰ ਹਾਂ। ਕਿਹਾ ਜਾਂਦਾ ਕਿ ਗੋਲਡੀ ਨੇ ਕਾਫੀ, ਕਹਿ ਲਈਏ ਕਿ ਆਪਾਂ, ਮੈਂ ਬਲੋ ਦਾ ਬੈਲਟ ਤਾਂ ਨਹੀਂ ਜਾਣ ਦੀ ਕੋਸ਼ਿਸ਼ ਕਰਦਾ, ਕਿ ਤਰਲੇ ਮਿੰਨਤਾਂ ਬਹੁਤ ਕੀਤੀਆਂ, ਕਾਫੀ ਮਿੰਨਤਾਂ ਕਰੀਆਂ ਵੀ ਭਾਵੁਕ ਵੀ ਹੋ ਗਏ। ਇਹ ਚੀਜ਼ ਵੀ ਜਿਹੜੀ ਹੈ ਉਹ ਸੂਤਰ ਦੱਸਦੇ ਆ ਕਿ ਉੱਥੇ ਹੋਈ। ਰਾਜਾ ਵੜਿੰਗ ਗੱਡੀ 'ਚ ਬਿਠਾ ਕੇ ਲੈ ਕੇ ਗਏ ਸੀ ਬਾਜਵੇ ਦੇ ਘਰੇ, ਸਾਰਾ ਮਾਹੌਲ ਬਣਿਆ ਦੱਸਿਆ ਜਾਂਦਾ, ਬਾਜਵੇ ਦੇ ਕੋਲੇ ਇਹ ਸਾਰਾ ਕੁਝ ਚੱਲਿਆ। ਪ੍ਰਤਾਪ ਬਾਜਵੇ ਨੇ ਧੂਰੀ ਨਾਲ ਸੰਬੰਧਿਤ ਇੱਕ ਹੋਰ ਜਿਹੜੇ ਮੁਕਾਬਲੇਬਾਜ਼ ਨੇਗੇ ਕਾਂਗਰਸ ਦੀ ਟਿਕਟ ਦੇ, ਉਹਨਾਂ 'ਚ ਇੱਕ ਨੂੰ ਥਾਪੜਾ ਦਿੱਤਾ ਤੇ ਉਹਨਾਂ ਨੂੰ ਵੀ ਇਹੀ ਗੱਲ ਕਿਹਾ ਵੀ ਭਾਈ ਗੋਲਡੀ ਦੀ ਟਿਕਟ ਨਹੀਂ ਮੈਂ ਆਉਣ ਦਿੰਦਾ, ਪਰ ਤੁਸੀਂ ਆਪਣਾ ਜ਼ੋਰ ਲਾਓ, ਜੇ ਤੁਸੀਂ ਸਰਵੇ ਸੁਰਵਿਆਂ 'ਚ ਨਹੀਂ ਆਏ ਫਿਰ ਮੈਂ ਕੀ ਕਰੂੰਗਾ। ਇਹ ਗੱਲ ਬਾਜਵੇ ਨੇ ਇੱਕ ਖਾਸ ਬੰਦੇ ਨੂੰ ਕਹੀ ਹੈ ਜਿਹੜਾ ਧੂਰੀ ਦੇ ਨਾਲ ਸੰਬੰਧਿਤ ਹੈ, ਉਹਨੂੰ ਇਸ਼ਾਰਾ ਦਿੱਤਾ। ਹੁਣ ਸਵਾਲ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਆਖਰਕਾਰ ਮੰਨ ਤਾਂ ਗਏ, ਪਰ ਜਿਹੜੀ ਟਸਕ ਆ ਉਹਨਾਂ ਦੇ ਮਨ ਦੇ ਅੰਦਰ ਉਹ ਹਜੇ ਜਾਂਦੀ ਹੋਈ ਵਿਖਾਈ ਨਹੀਂ ਦੇ ਰਹੀ। ਸ਼ਾਇਦ ਗੋਲਡੀ ਗੱਲਾਂ ਬਾਤਾਂ ਨਾਲ ਕਰਕੇ ਉਹਨਾਂ ਨੂੰ ਸੈਟਿੰਗ ਕਰ ਲੈਣ, ਮਤਲਬ ਪੱਟੀ ਕਰ ਲੈਣ ਉਸ ਚੀਜ਼ ਦੀ, ਪਰ ਜੋ ਮੈਨੂੰ ਲੱਗਦਾ ਕਿ ਸ਼ੁਰੂ 'ਚ ਜਦੋਂ ਗੋਲਡੀ ਗਏ ਸੀ ਬਾਜਵਾ ਜਾਂ ਬਾਜਵੇ ਦੇ ਪਰਿਵਾਰ ਬਾਰੇ ਜੋ ਕਿ ਕਹੀਆਂ, ਉਹ ਸ਼ਾਇਦ ਉਹਨਾਂ ਨੂੰ ਹਜੇ ਤੱਕ ਚੁੱਭਦੀਆਂ ਹੋਣ। ਕਹਿੰਦੇ ਕਿ ਉੱਥੇ ਕਾਫੀ ਤਲਖ ਮਾਹੌਲ ਸੀ, ਪਰ ਰਾਜਾ ਵੜਿੰਗ ਨੇ ਜਾਂ ਬਾਕੀ ਸਾਰਿਆਂ ਨੇ ਸੈਟਿੰਗ ਸ਼ੂਟਿੰਗ ਕੀਤੀ ਕਰਕੇ ਜਿਹੜਾ ਇਹ ਚੀਜ਼ਾਂ ਨੂੰ ਨੇੜੇ ਲਿਆਂਦਾ। ਬਾਜਵਾ ਅਖੀਰ ਤੱਕ ਨਹੀਂ ਮੰਨੇ, ਇਹ ਵੀ ਗੱਲ ਜਿਹੜੀ ਆ ਉਹ ਸਾਹਮਣੇ ਆ।
ਬਾਜਵਾ ਸਾਹਿਬ, ਆਖਰਕਾਰ ਧੂਰੀ ਹਲਕੇ ਦੇ ਵਿੱਚ ਕਾਂਗਰਸ ਦੀ ਟਿਕਟ ਦੇ ਕੌਣ-ਕੌਣ ਦਾਅਵੇਦਾਰ ਨੇ?
ਗਗਨ, ਜਿਵੇਂ ਦਾ ਮਾਹੌਲ ਬਣਿਆ ਹੋਇਆ ਜਾਂ ਕਾਂਗਰਸੀਆਂ ਨੂੰ ਆਪ ਹੀ ਲੱਗਦਾ ਕਿ ਅਸੀਂ ਜਿੱਤ ਜਾਣਾ, ਸਾਡੀ ਪਾਰਟੀ ਦੀ ਸਰਕਾਰ ਆ ਜਾਣੀ ਹੈ, ਜਿਹੜੀ ਇਹ ਖੁਸ਼ਫਹਿਮੀ ਕਾਂਗਰਸੀ ਪਾਲੀ ਬੈਠੇ ਆ ਉਸ ਦੌਰ ਦੇ ਵਿੱਚ ਧੂਰੀ ਨਹੀਂ ਬਾਕੀ ਹਲਕਿਆਂ 'ਚ ਵੀ, ਚੱਲ ਆਪਾਂ ਧੂਰੀ 'ਤੇ ਰਹਿੰਦੇ ਹਾਂ ਕਿ ਇੱਕ ਅਨਾਰ ਸੌ ਬਿਮਾਰ ਵਾਲਾ ਕੇਸ ਹੈ। ਗੋਲਡੀ ਦੇ ਜਾਣ ਤੋਂ ਬਾਅਦ ਗੋਲਡੀ ਕਿਉਂਕਿ ਉਸ ਸਮੇਂ ਐਮ ਸਾਬਕਾ ਵਿਧਾਇਕ ਸੀ, ਮੁੱਖ ਮੰਤਰੀ ਦੇ ਖਿਲਾਫ ਚੋਣ ਲੜੀ ਸੀ, ਪੱਚੀ ਵੀਹ ਹਜ਼ਾਰ ਵੋਟ ਲਈ, ਉਸ ਤੋਂ ਬਾਅਦ ਲੋਕ ਸਭਾ ਦੀ ਚੋਣ ਲੜੀ। ਗੋਲਡੀ ਜ਼ਿਲ੍ਹਾ ਪ੍ਰਧਾਨ ਸੀ, ਸਥਾਪਿਤ ਲੀਡਰ ਸੀਗੇ ਗੋਲਡੀ। ਗੋਲਡੀ ਦੇ ਮੁਕਾਬਲੇ ਕੋਈ ਆ ਹੀ ਨਹੀਂ ਸੀ ਰਿਹਾ। ਜੇ ਕੋਈ ਆ ਵੀ ਰਿਹਾ ਸੀ ਤਾਂ ਉਸ ਲੈਵਲ ਤੇ ਨਹੀਂ ਸੀ ਆ ਰਿਹਾ ਕਿ ਵੀ ਅਸੀਂ ਟਿਕਟ ਦੇ ਦਾਅਵੇਦਾਰ ਹਾਂ ਵਿਧਾਨ ਸਭਾ ਦੇ ਲਈ ਉਸ ਲੈਵਲ ਤੇ। ਗੋਲਡੀ ਦੇ ਜਾਣ ਤੋਂ ਬਾਅਦ ਇੱਕ ਚੀਜ਼ ਉੱਭਰੀ, ਉਸ ਦੇ ਵਿੱਚ ਦੋ ਤਿੰਨ ਨਾਂ ਆਏ, ਖਾਸ ਕਰਕੇ ਹਰਦੀਪ ਦੌਲਤਪੁਰ, ਉਹ ਸਰਪੰਚ ਵੀ ਨੇ, ਸਾਬਕਾ ਸਰਪੰਚ ਵੀ ਰਹੇ, ਉਹਨਾਂ ਦਾ ਨਾਂ ਆਇਆ। ਉਹਨਾਂ ਦੀ ਇੱਕ ਅੱਜ ਕੱਲ੍ਹ ਵੀਡੀਓ ਜੀ ਵੀ ਖਾਸੀ ਵਾਇਰਲ ਹੁੰਦੀ ਫਿਰਦੀ ਹੈ। ਫਿਰ ਸ਼ੁਭਮ ਸ਼ੁਭੀ ਨੇਗੇ, ਉਹ ਉਹ ਵੀ ਆਏ, ਸਾਹਮਣੇ ਆਏ, ਉਹ ਯੂਥ ਕਾਂਗਰਸ ਦੇ ਵੀ ਆਗੂ ਨੇਗੇ ਅਤੇ ਹਰਦੀਪ ਦੌਲਤਪੁਰ ਪੀਪੀਸੀ ਦੇ ਮੈਂਬਰ ਵੀ ਨੇ। ਅਤੇ ਦੋ ਨਾਂ ਸੀ ਨਵੇਂ ਮੁੰਡੇ ਨੇ ਦੋਵੇਂ, ਗੋਲਡੀ ਵਾਂਗੂ ਯੰਗ। ਹਰਦੀਪ ਦੌਲਤਪੁਰ ਦਾ ਗੋਲਡੀ ਦੇ ਬਹੁਤ ਨੇੜੇ ਰਹੇ, ਗੋਲਡੀ ਦੀ ਕੋਰ ਟੀਮ ਦੇ ਹਿੱਸੇ ਦੇ ਵਿੱਚੋਂ ਵਿਚਰਦੇ ਰਹੇ ਕਿਉਂਕਿ ਉਹ ਸਰਪੰਚ ਸੀ, ਇਹ ਐਮ ਐਲ ਏ ਸੀ, ਉਹ ਕਾਫੀ ਜ਼ੋਰ ਲਾ ਰਹੇ ਨੇ। ਹੁਣ ਇੱਥੇ ਇੱਕ ਟਵਿਸਟ ਹੋਰ ਵੀ ਹੈ। ਗੋਲਡੀ ਬੇਸ਼ੱਕ ਗੋਲਡੀ ਵੀ ਦਾਅਵੇਦਾਰ ਹੋਣਗੇ, ਹਰਦੀਪ ਦੌਲਤਪੁਰ ਵੀ ਹੋਣਗੇ, ਸ਼ੁਭਮ ਸ਼ੁਭੀ ਵੀ ਹੋਣਗੇ, ਦੋ ਚਾਰ ਹੋਰ ਹੋਣਗੇ, ਇੱਕ ਦੋ ਨਾਂ ਤਾਂ ਹੋਰ ਵੀ ਨੇ। ਪਰ ਇੱਥੇ ਜਾਣਕਾਰ ਦੱਸਦੇ ਆ ਕਿ ਸੰਗਰੂਰ ਤੋਂ ਸਾਬਕਾ ਵਿਧਾਇਕ ਤੇ ਇਸ ਸਮੇਂ ਜ਼ਿਲ੍ਹਾ ਕਾਂਗਰਸ ਸੰਗਰੂਰ ਦੇ ਪ੍ਰਧਾਨ ਸੁਰਿੰਦਰਪਾਲ ਸਿੰਘ ਸਿਬੀਆ, ਜਿਨ੍ਹਾਂ ਨੂੰ ਪੰਮੀ ਸਿਬੀਆ ਦੇ ਨਾਂ ਨਾਲ ਸੰਗਰੂਰ 'ਚ ਜਾਣਿਆ ਜਾਂਦਾ ਹੈ, ਉਹ ਵੀ ਪਰ ਤੋਲ ਰਹੇ ਨੇ। ਦੇਖੋ ਕਿ ਵਿਜੇਂਦਰ ਸਿੰਗਲਾ ਸੰਗਰੂਰ ਤੋਂ ਲੜਦੇ ਨੇ ਤੇ ਇਸ ਵਾਰ ਵੀ ਦਾਅਵੇਦਾਰ ਨੇ। ਸੰਗਰੂਰ ਤੋਂ ਹੀ ਸਿਬੀਆ ਹੋਰੀ ਐਮ ਐਲ ਏ ਰਹੇ ਆ। ਹੁਣ ਉਹ ਪਰ ਤੋਲ ਰਹੇ ਨੇ ਕਿ ਜਾਂ ਤਾਂ ਸੰਗਰੂਰ ਲੜ ਲਈਏ ਜਾਂ ਲੜ ਲਈਏ ਧੂਰੀ ਜਾਂ ਕੋਈ ਅੱਟਾ ਸੱਟਾ ਕਰ ਲਈਏ ਕਿਸੇ ਤਰੀਕੇ ਨਾਲ। ਇਹ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਸੰਗਰੂਰ ਦੀ ਕਾਂਗਰਸ ਦੀ ਪੋਲਿਟਿਕਸ 'ਚ ਚੱਲ ਰਹੀਆਂ ਨੇ। ਮੇਨ ਚਾਰ ਕੰਟੈਂਟਰ ਬਣ ਜਾਂਦੇ ਨੇ, ਚਾਰ ਜਾਣੇ ਮੁਕਾਬਲੇ 'ਚ ਨੇਗੇ, ਗੋਲਡੀ ਬਾਹੈਸੀਅਤ ਖੁਦ, ਹਰਦੀਪ ਦੌਲਤਪੁਰ, ਸ਼ੁਭੀ ਤੇ ਸੁਰਿੰਦਰਪਾਲ ਸਿਬੀਆ। ਸਾਰਿਆਂ ਤੋਂ ਸੀਨੀਅਰ ਜੇ ਨੇ ਤਾਂ ਸੁਰਿੰਦਰਪਾਲ ਸਿਬੀਆ ਨੇ, ਫਿਰ ਗੋਲਡੀ ਨੇ, ਫਿਰ ਦੌਲਤਪੁਰ ਹੁਣੀ ਨੇ, ਸ਼ੁਭੀ ਨੇ, ਸਾਰੇ ਉਸੇ ਲਾਈਨ 'ਚ ਆ ਜਾਂਦੇ ਨੇ। ਹੁਣ ਦੇਖਦੇ ਹਾਂ ਕਿ ਜਦੋਂ ਗੱਲ ਹੀ ਸਰਵਿਆਂ ਤੇ ਟਿਕਾ ਦਿੱਤੀ ਗਈ ਹੈ, ਸਰਵੇ ਮੈਨੂਪਲੇਟ ਕਿਵੇਂ ਹੁੰਦੇ ਆ ਜਾਂ ਸਰਵੇ ਸਹੀ ਹੁੰਦੇ ਆ, ਤਾਂ ਹੁਣ ਅਲੱਗਾ ਗੱਲ ਹੈ, ਕਾਂਗਰਸ ਨੇ ਦੇਖਣਾ ਇਹ ਅੰਤ ਤੱਕ ਕਿਵੇਂ ਗੱਡੀ ਅੱਗੇ ਤੁਰਨੀ ਹੈ। ਪਰ ਫਿਲਹਾਲ ਜੇ ਸਾਰੀ ਚੀਜ਼ ਤੋਂ ਦੇਖੀਏ, ਗੋਲਡੀ ਨਾਲ ਕੋਈ ਵਾਅਦਾ ਨਹੀਂਗਾ। ਬਾਜਵੇ ਦੀ ਹਜੇ ਵੀ ਨਾਰਾਜ਼ਗੀ ਹੈ। ਬਾਜਵੇ ਨੇ ਇੱਕ ਵਿਸ਼ੇਸ਼ ਲੀਡਰ ਨੂੰ ਇਸ਼ਾਰਾ ਵੀ ਕੀਤਾ ਹੈ ਜਿਹੜਾ ਮੁਕਾਬਲੇ 'ਚ ਟਿਕਟ ਲੈਣ ਦੇ, ਤੇ ਨਵੇਂ ਲੀਡਰ ਜਿਹੜੇ ਆ ਉਹ ਵੀ ਪਰ ਤੋਲ ਰਹੇ ਨੇ। ਸੰਗਰੂਰ ਦੀ ਸਿਆਸਤ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਵਿਜੇਂਦਰ ਸਿੰਗਲੇ ਦੇ ਨਾਲ ਗੋਲਡੀ ਨੇ ਜਿਹੜੀ ਤਲਖੀਆਂ ਸੀ ਉਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਅਲਟੀਮੇਟ ਅੱਗੇ ਜਾ ਕੇ ਕੀ ਨਿਕਲਣਾ ਹੈ, ਅੱਗੇ ਜਾ ਕੇ ਕੀ ਬਣਨਾ ਹੈ, ਗੋਲਡੀ ਟਿਕਟ ਲੈ ਪਾਉਣਗੇ ਨਹੀਂ ਪਾਉਣਗੇ, ਤਾਂ ਹੁਣ ਸਮੇਂ ਤੇ ਨਿਰਭਰ ਕਰਦਾ, ਸਰਵਿਆਂ ਦੇ ਉੱਤੇ ਨਿਰਭਰ ਕਰਦਾ ਕਿ ਕਾਂਗਰਸ ਕਿੰਨੇ ਕੁ ਨਿਰਪੱਖ ਸਰਵੇ ਕਰਾਉਂਦੀ ਹੈ, ਕਿਹਦੇ ਹੱਕ 'ਚੋਂ ਸਰਵੇ ਜਾਂਦੇ ਆ, ਇੰਟਰਨਲ ਰਿਪੋਰਟ ਕੀ ਕਹਿੰਦੀ ਹੈ, ਅੰਤ ਤਾਂ ਉਹੀ ਹੈ। ਬਾਕੀ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਜੇ ਇੱਥੋਂ ਲੜਦੇ ਆ, ਫਿਰ ਉਹ ਹੌਸਲੇ ਵਾਲੇ ਬੰਦੇ ਨੂੰ ਹੀ ਟਿਕਟ ਦਿੱਤੀ ਜਾ ਸਕਦੀ ਹੈ ਨਾ। ਫਿਰ ਇੱਕ ਲੈਵਲ ਸੈੱਟ ਕਰਨਾ ਪੈਣਾ ਨਾ ਵੀ ਜਣੇ ਖਣੇ ਨੂੰ ਵਾਲਾ ਸਿਸਟਮ ਜਿਹੜਾ ਉਹ ਉੱਥੇ ਨਹੀਂ ਚੱਲਣਾ। ਕੀ ਪਤਾ ਕਾਂਗਰਸ ਕਿਸੇ ਨੂੰ ਬਾਹਰੋਂ ਵੱਡੇ ਬੰਦੇ ਨੂੰ ਲੈ ਆਉਂਦੀ ਹੈ, ਜਿਵੇਂ ਗਿੱਦੜਬਾਹੇ ਰਾਜਾ ਵੜਿੰਗ ਨੂੰ ਲੈ ਆਏ ਸੀਗੇ ਲੁਧਿਆਣੇ, ਖੈਰੇ ਨੂੰ ਸੰਗਰੂਰ ਲੈ ਆਏ ਸੀ। ਬਾਜਵੇ ਹੁਣ ਇਸ ਤਿਕੜਮ ਦੇ ਵਿੱਚ ਕਾਫੀ ਮਾਹਿਰ ਨੇਗੇ, ਕੀ ਪਤਾ ਅੰਤ ਤੱਕ ਕੀ ਹੋਣਾ ਹੈ।
ਤਾਂ ਧੂਰੀ ਦੇ ਵਿੱਚ ਕਾਂਗਰਸ ਦੀ ਟਿਕਟ ਦੇ ਦਾਅਵੇਦਾਰਾਂ ਦੀ ਸੂਚੀ ਲੰਬੀ ਹੁੰਦੀ ਜਾ ਰਹੀ ਹੈ। ਹੁਣ ਵੇਖਦੇ ਹਾਂ ਸਰਵਿਆਂ ਦੇ ਵਿੱਚ ਕਿਹੜਾ ਆਗੂ ਬਾਜ਼ੀ ਮਾਰਦਾ ਹੈ, ਕਿਸ ਨੂੰ ਕਾਂਗਰਸ ਟਿਕਟ ਦਿੰਦੀ ਹੈ।